Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ, ਸੀਆਰਏ ਵੱਲੋਂ ਸੇਵਾਵਾਂ ਵਿੱਚ ਸੁਧਾਰ ਕਰਨ ਲਈ ਨਵਾਂ ਐਲਾਨ ਕੀਤਾ ਗਿਆ। ਬਹੁਤ ਲੰਬੇ ਸਮੇਂ ਦਾ ਮਾਮਲਾ ਸੀ। ਫਿਰੌਤੀਆਂ ਨਾਲ ਸੰਬੰਧਿਤ ਇੱਕ ਉੱਨੀ ਸਾਲਾ ਨੌਜਵਾਨ ਗ੍ਰਿਫਤਾਰ ਕੀਤਾ ਗਿਆ, ਯੂਕੇ ਨਾਲ ਸੰਬੰਧ ਆ ਇਹਦਾ। ਕੈਲਗਰੀ ਦੇ ਵਿੱਚ ਦਸ ਹਜ਼ਾਰ ਡਾਲਰ ਦੀ ਗਲੇ ਦੀ ਚੇਨ ਚੋਰੀ ਹੋ ਗਈ ਤੇ ਇਦਾਂ ਦੀਆਂ ਕਈ ਘਟਨਾਵਾਂ ਵਾਪਰ ਰਹੀਆਂ, ਇਹਦੇ ਬਾਰੇ ਗੱਲਬਾਤ ਕਰਾਂਗੇ। ਬੀਸੀ ਦੇ ਵਿੱਚ ਤੇ ਇੱਥੇ ਸਰੀ ਦੇ ਵਿੱਚ ਵਾਰਡ ਸਿਸਟਮ ਲਿਆਉਣ ਦੇ ਯਤਨ ਕੀਤੇ ਜਾ ਰਹੇ ਆ ਤੇ ਜਿਹੜਾ ਔਕਸ ਆਈਲੈਂਡ ਅਤੇ ਸਾਲਟ ਸਪਰਿੰਗ ਆਈਲੈਂਡ ਦੇ ਵੱਲੋਂ ਇੱਕ ਨਵਾਂ ਯਤਨ ਕੀਤਾ ਜਾ ਰਿਹਾ ਕਿ ਆਪਾਂ ਅਮਰੀਕਾ ਕੈਨੇਡਾ ਨੂੰ ਨੇੜੇ ਨੇੜੇ ਕਰੀਏ, ਆਈਲੈਂਡ ਦੇ ਵਿੱਚ ਬੋਟਸ ਲੈ ਕੇ ਇਕੱਠੇ ਹੋਈਏ। ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ, ਬਹੁਤ ਸਾਰੇ ਕੈਨੇਡੀਅਨਸ ਦੀ ਇਹ ਸਮੱਸਿਆ ਹੈ ਪਿਛਲੇ ਸਮੇਂ ਤੋਂ, ਜੇ ਤੁਸੀਂ ਸੀਆਰਏ ਨੂੰ ਕਾਲ ਕਰਦੇ ਆ, ਕੈਨੇਡਾ ਰੈਵਨਿਊ ਏਜੰਸੀ ਨੂੰ ਕਾਲ ਕਰਦੇ ਆ, ਤੁਹਾਨੂੰ ਬਹੁਤ ਟਾਈਮ ਲੱਗਦਾ। ਪਹਿਲੇ ਵੇਲਿਆਂ ਦੇ ਵਿੱਚ ਥੋੜ੍ਹਾ ਚਿਰ ਪਹਿਲਾਂ ਜੇ ਤੁਸੀਂ ਗੱਲ ਕਰੋ, ਪੰਦਰਾਂ ਵੀਹ ਮਿੰਟ 'ਚ ਵਾਰੀ ਆ ਜਾਂਦੀ ਸੀ, ਦਸ ਪੰਦਰਾਂ ਮਿੰਟ ਦੇ ਵਿੱਚ। ਹੁਣ ਇਹ ਵਾਰੀ ਆਉਂਦੀ ਆਉਂਦੀ ਕਈ ਵਾਰੀ ਸਾਢੇ ਤਿੰਨ ਘੰਟੇ ਤੱਕ ਵੀ ਚਲੇ ਜਾਂਦੀ ਆ ਤੇ ਸਾਢੇ ਤਿੰਨ ਘੰਟੇ ਦੇ ਬਾਅਦ ਵੀ ਜੇ ਸੌ ਬੰਦੇ ਨੇ ਕਾਲ ਕੀਤੀ, ਵਾਰੀ ਪੰਜਾਂ ਦੀ ਆਉਂਦੀ ਆ। ਮਤਲਬ ਏਜੰਟ ਦੇ ਨਾਲ ਗੱਲ ਹੀ ਨਹੀਂ ਹੋ ਰਹੀ ਤੁਹਾਡੀ। ਉਹਨਾਂ ਦੀਆਂ ਆਪਣੀਆਂ ਸਮੱਸਿਆਵਾਂ, ਸਟਾਫ ਘੱਟ ਆ ਜਾਂ ਕੀ ਕੁਛ ਆ, ਪਰ ਲੋਕਾਂ ਦੀ ਬਹੁਤ ਵੱਡੀ ਸਮੱਸਿਆ। ਪਿੱਛੇ ਜੇ ਹੰਡਰਡ ਡੇ ਪਲਾਨ ਵੀ ਜਾਰੀ ਕੀਤਾ ਗਿਆ ਵੀ ਸੀਆਰਏ ਖਾਸ ਤੌਰ ਦੇ ਉੱਤੇ ਇਹਦੇ ਉੱਤੇ ਕੰਮ ਕਰੇ। ਸਤੰਬਰ ਤਿੰਨ ਨੂੰ ਫਾਈਨੈਂਸ ਮਿਨਿਸਟਰ ਸਾਡੇ ਜਿਹੜੇ, ਉਹਨਾਂ ਨੇ ਕਿਹਾ ਸੀ ਕਿ ਸੀਆਰਏ ਨੂੰ ਹੰਡਰਡ ਡੇ ਐਕਸ਼ਨ ਪਲਾਨ ਦੇ ਉੱਤੇ ਕੰਮ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਨੂੰ ਫਿਕਸ ਕਰਨ ਦੇ ਲਈ। ਹੁਣ ਇਹ ਜਿਹੜਾ ਟਾਰਗੇਟ ਇਹ ਆ ਕਿ ਨੰਬਰ ਇੱਕ ਤਾਂ ਜ਼ਿਆਦਾ ਕਾਲਸ ਨੂੰ ਆਨਸਰ ਕੀਤਾ ਜਾਵੇ, ਦੂਜਾ ਆਨਲਾਈਨ ਸੈਲਫ ਸਰਵਿਸ ਨੂੰ ਵਧਾ ਦਿਓ ਵੀ ਜਿਹੜਾ ਮਾੜਾ ਮੋਟਾ ਕੰਪਿਊਟਰ ਜਾਣਦਾ ਆਪਣੇ ਆਪ ਹੀ ਉਹਦੇ ਤੇ ਕੰਮ ਕਰ ਸਕੇ। ਤੀਜਾ, ਇਹ ਡਿਲੇ ਕਿਉਂ ਹੋ ਰਿਹਾ, ਇਹਦਾ ਰੂਟ ਕਾਜ਼ ਲੱਭਿਆ ਜਾਵੇ ਤੇ ਉਹਨੂੰ ਫਿਕਸ ਕੀਤਾ ਜਾਵੇ। ਤੇ ਇੱਕ ਉਹਨਾਂ ਨੇ ਕਿਹਾ ਕਿ ਜਿਹੜੀਆਂ ਇਹ ਸੇਵਾਵਾਂ ਨੇ ਇਹਦਾ ਆਧੁਨਿਕੀਕਰਨ ਕਰ ਦਿੱਤਾ ਜਾਵੇ, ਮਾਡਰਨਾਈਜੇਸ਼ਨ ਕਰ ਦਿੱਤਾ ਜਾਵੇ ਇਹਨਾਂ ਸਰਵਿਸਿਜ਼ ਦਾ। ਹੁਣ ਸਤੰਬਰ ਅੱਠ ਤੋਂ ਸੀਆਰਏ ਨੇ ਜ਼ਿਆਦਾ ਕਾਲ ਸੈਂਟਰ ਐਡ ਕਰ ਦਿੱਤੇ ਆ, ਕਾਲ ਸੈਂਟਰ ਏਜੰਟ ਜਿਹੜੇ ਨੇ, ਤੇ ਇਹ ਕਹਿੰਦੇ ਅਸੀਂ ਸਟਾਫ ਨੰਬਰ ਵਧਾਈ ਜਾਣਾ, ਇਹਦੇ ਨਾਲ ਹੋ ਸਕਦਾ ਕੁਝ ਸੌਖ ਹੋ ਜੇ। ਸੀਆਰਏ ਨਾਲ ਲੋਕਾਂ ਦਾ ਸਿੱਧਾ ਸੰਬੰਧ ਜੁੜਦਾ, ਹਰ ਬੰਦਾ ਟੈਕਸ ਦਿੰਦਾ ਤਾਂ ਹਰ ਬੰਦੇ ਦਾ ਰੈਵਨਿਊ ਕੈਨੇਡਾ ਦੇ ਨਾਲ ਵਾਹ ਵਾਸਤਾ ਪੈਂਦਾ। ਜਿਹੜਾ ਕਾਲਸ ਦਾ ਜਵਾਬ ਦੇਣਾ ਜਿਹੜਾ ਇਹ ਹੁਣ ਇਹਦੇ ਨਾਲ ਸੈਂਤੀ ਫੀਸਦੀ ਇਹਦੇ ਵਿੱਚ ਵਾਧਾ ਹੋ ਗਿਆ। ਆਹ ਜਿਹੜਾ ਹੈਗਾ ਕਹਿ ਲਓ ਕਿ ਜੁਲਾਈ ਤੋਂ ਲੈ ਕੇ ਅਰਲੀ ਜੁਲਾਈ ਤੋਂ, ਤੇ ਜਿਹੜਾ ਇਹ ਸਤਵੰਜਾ ਪਰਸੈਂਟ ਵਾਧਾ ਸਤੰਬਰ ਤੱਕ ਦੱਸਿਆ ਜਾ ਰਿਹਾ ਤੇ ਗੋਲ ਹੈਗਾ ਸੱਤਰ ਪਰਸੈਂਟ ਮਿਡ ਅਕਤੂਬਰ ਤੱਕ। ਮਤਲਬ ਜਿੰਨੇ ਫੋਨ ਕਾਲਾਂ ਦੇ ਜਵਾਬ ਪਹਿਲਾਂ ਦਿੱਤੇ ਜਾਂਦੇ ਸੀ, ਸੈਂਤੀ ਪਰਸੈਂਟ ਵਾਧਾ ਹੋਇਆ, ਸੈਂਤੀ ਪਰਸੈਂਟ ਵੱਧ ਜਵਾਬ ਦਿੱਤੇ ਜਾਣ ਲੱਗ ਪਿਆ ਆਹ ਜੁਲਾਈ ਤੱਕ, ਜੂਨ ਤੇ ਅਰਲੀ ਜੁਲਾਈ ਤੱਕ। ਜਿਹੜੇ ਸਤਵੰਜਾ ਪਰਸੈਂਟ ਫਿਰ ਵੱਧ ਗਏ ਇਹ ਸਤੰਬਰ ਤੱਕ, ਤੇ ਹੁਣ ਇਹ ਕਹਿੰਦੇ ਅਕਤੂਬਰ ਤੱਕ ਅਸੀਂ ਅੱਧ ਅਕਤੂਬਰ ਤੱਕ ਸੱਤਰ ਪਰਸੈਂਟ ਤੇ ਪਹੁੰਚ ਜਾਣਾ ਆ। ਜਿਹੜੇ ਸਤੰਬਰ ਉਨੱਤੀ ਤੋਂ ਲੈ ਕੇ ਸੀਆਰਏ ਦੇ ਆਨਲਾਈਨ ਚੈਟ ਸਰਵਿਸ ਜਿਹੜੀ ਆ ਉਹ ਅੱਠ ਵਜੇ ਸਵੇਰ ਤੋਂ ਲੈ ਕੇ ਸ਼ਾਮ ਅੱਠ ਵਜੇ ਤੱਕ ਚੱਲੂਗੀ। ਹੁਣ ਅਕਤੂਬਰ ਵੀਹ ਤੱਕ ਸੀਆਰਏ ਦੇ ਅਕਾਊਂਟ ਯੂਜ਼ਰ ਜਿਹੜੇ ਨੇ ਉਹ ਲੌਕ ਆਊਟ ਹੋ ਜਾਣਗੇ ਜਾਂ ਜਿਹੜੇ ਉਹਨਾਂ ਦੇ ਕ੍ਰੈਡੈਂਸ਼ੀਅਲਸ ਨੇ ਉਹਨਾਂ ਨੂੰ ਰੀ-ਰਜਿਸਟਰ ਕਰ ਸਕਦੇ ਆ ਬਿਨਾਂ ਵੇਟਿੰਗ, ਕਿਸੇ ਏਜੰਟ ਦੀ ਵੇਟਿੰਗ ਤੋਂ ਬਿਨਾਂ। ਜਿਹੜੀ ਸੈਲਫ ਸਰਵਿਸ ਆ ਉਹ ਵਧਾਤੀ, ਬੰਦਾ ਆਪਣੇ ਆਪ ਹੀ ਕੰਮ ਕਰ ਸਕਦਾ। ਵੀਹ ਅਕਤੂਬਰ ਤੋਂ ਸ਼ੁਰੂ ਹੋ ਕੇ ਜਿਹੜੇ ਸੀ ਆਰ ਏ ਦੇ ਅਕਾਊਂਟ ਲੌਕ ਨੇ ਜਾਂ ਕੋਈ ਆਪਣਾ ਪਾਸਵਰਡ ਜਾਂ ਕੋਈ ਉਹਦਾ ਜਿਹੜੀ ਉਹਦੀ ਹੈਗੀ ਆ I D ਉਹ ਭੁੱਲ ਗਏ ਆ, ਉਹ ਰੀ-ਰਜਿਸਟਰ ਕਰ ਲੈਣਗੇ, ਉਹਨਾਂ ਨੂੰ ਏਜੰਟ ਦੀ ਲੋੜ ਨਹੀਂ ਪਊਗੀ। ਹੁਣ ਜਿਹੜੀਆਂ ਇਹ ਤਿੰਨ ਚਾਰ ਗੱਲਾਂ ਇਹਨਾਂ ਨੇ ਕੀਤੀਆਂ, ਲੱਗਦਾ ਇਹਦੇ ਨਾਲ ਫਰਕ ਬਹੁਤ ਜ਼ਿਆਦਾ ਪੈ ਜਾਣਾ। ਸੀ ਆਰ ਏ ਜਿਹੜਾ ਟੈਕਸ ਐਡਜਸਟਮੈਂਟ ਬੈਕਲੌਗ ਆ ਉਹਦੇ ਤੇ ਕੰਮ ਕਰ ਰਹੇ ਆ, ਪ੍ਰੋਸੈਸਿੰਗ ਟਾਈਮ ਜਿਹੜਾ ਉਹਨੂੰ ਸਪੀਡ ਅਪ ਕਰ ਰਹੇ ਆ ਤੇ ਜਿਹੜੇ ਦੂਜੀਆਂ ਗੱਲਾਂ ਨੇ ਉਹਦੇ ਉੱਤੇ ਵੀ ਕੰਮ ਕੀਤਾ ਜਾ ਰਿਹਾ। ਨਵਾਂ ਕਾਲ ਸਿਸਟਮ ਜਿਹੜਾ ਪਾਇਲਟ ਪ੍ਰੋਗਰਾਮ ਆ ਉਹ ਟੈਸਟ ਕੀਤਾ ਗਿਆ ਕਿ ਲੋਕ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਕਨੈਕਟ ਕਰ ਸਕਣ। ਹੁਣ ਯੂਨੀਅਨ ਦੇ ਆਪਣੇ ਕੰਸਰਨ ਸੀਗੇ। ਯੂਨੀਅਨ ਕਹਿੰਦੀ ਆ ਕਿ ਸੀ ਆਰ ਏ ਦੀ ਪ੍ਰੋਬਲਮ ਜੌਬ ਕੱਟ ਕਰਕੇ ਆ, ਤਿੰਨ ਹਜ਼ਾਰ ਪਿਛਲੇ ਫਾਲ ਤੋਂ ਲੈ ਕੇ ਹੁਣ ਤੱਕ ਕੱਟ ਕਰ ਦਿੱਤਾ ਤੇ ਇਹ ਚਾਹੁੰਦੇ ਆ ਕਿ ਬੰਦੇ ਹਾਇਰ ਕਰੋ ਤੁਸੀਂ, ਇਹ ਸਿਸਟਮ ਦੇ ਨਾਲ ਕੁਝ ਨਹੀਂ ਹੋਣਾ। ਸੀ ਆਰ ਏ ਨੇ ਸਾਢੇ ਅੱਠ ਸੌ ਜਿਹੜੇ ਇੰਪਲਾਈ ਕੰਟਰੈਕਟਸ ਨੇ ਮਾਰਚ ਤੱਕ ਐਕਸਟੈਂਡ ਕੀਤੇ ਆ, ਮਾਰਚ ਦੋ ਹਜ਼ਾਰ ਛੱਬੀ ਤੱਕ। ਸੋ ਪ੍ਰੋਬਲਮ ਪਹਿਲਾਂ ਵੀ ਸੀਗੀ। ਯੂਨੀਅਨ ਇਸ ਗੱਲ ਦਾ ਆਲੋਚਨਾ ਕਰਦੀ ਆਉਂਦੀ ਆ ਕਿ ਜਿਹੜੀ ਟੈਕਸੇਸ਼ਨ ਇੰਪਲਾਈਜ਼ ਹੈਗੇ, ਜਿਹੜੀ ਯੂਨੀਅਨ ਆ ਇਹਨਾਂ ਦੀ, ਉਹ ਇਹ ਕਹਿ ਰਹੇ ਆ ਕਿ ਸੀ ਆਰ ਏ ਸਰਵਿਸ ਦੀ ਡਿਮਾਂਡ ਤੱਕ ਪਹੁੰਚ ਹੀ ਨਹੀਂ ਸਕਦਾ ਅਨਲੈਸ ਸਰਕਾਰ ਕਾਲ ਸੈਂਟਰ ਦੇ ਵਿੱਚ ਸਟਾਫ ਹਾਇਰ ਨਹੀਂ ਕਰਦੀ, ਬੰਦੇ ਹੈ ਨਹੀਂ, ਬੇਸਿਕਲੀ ਰੌਲਾ ਇੱਥੇ ਆ। ਤੇ ਦੂਜਾ ਇਹ ਹੈ ਕਿਉਂਕਿ ਪਿਛਲੀ ਫਾਲ ਤੋਂ ਜਿੱਦਾਂ ਪਹਿਲਾਂ ਦੱਸਿਆ ਤਿੰਨ ਹਜ਼ਾਰ ਬੰਦੇ ਦੀ ਨੌਕਰੀ ਚਲੇਗੀ ਤੇ ਇਹਦੇ ਨਾਲ ਵੀ ਸਮੱਸਿਆ ਜ਼ਿਆਦਾ ਆ ਰਹੀ ਹੈ। ਸੋ ਕਿਹਾ ਜਾ ਰਿਹਾ ਕਿ ਇਹਨੂੰ ਸਟੈਬਲਾਈਜ਼ ਕਰਨ ਦੇ ਲਈ ਇਹ ਟੈਂਪਰੇਰੀ ਫਿਕਸ ਤਾਂ ਹੈਗੇ ਆ, ਪਰ ਇਹਦਾ ਬਹੁਤਾ ਜ਼ਿਆਦਾ ਫਰਕ ਨਹੀਂ ਪੈਣਾ। ਔਰ ਹੁਣ ਸੀ ਆਰ ਏ ਦੂਜੇ ਪਾਸੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਟੂਲਸ ਜਾਂ ਰੋਬੋਟਿਕ ਆਟੋਮੇਸ਼ਨਸ ਜਿਹੜੇ ਆ ਤਾਂ ਕਿ ਪ੍ਰੋਸੈਸ ਨੂੰ ਇਹਨੂੰ ਅੱਗੇ ਵਧਾਇਆ ਜਾ ਸਕੇ। ਅਗਲੀ ਗੱਲਬਾਤ ਇੱਕ ਫਿਰੌਤੀਆਂ ਦੇ ਸੰਬੰਧ ਵਿੱਚ ਗ੍ਰਿਫਤਾਰੀ ਆ। ਉੱਨੀ ਸਾਲਾ ਯੂਕੇ ਦਾ ਇੱਕ ਜਿਹੜਾ ਯੂਕੇ ਨੈਸ਼ਨਲ ਆ, ਜਿਹਦਾ ਨਾਂ ਥਾਲਾ ਜੁਬੈਰ ਦੱਸਿਆ ਜਾ ਰਿਹਾ, ਇਹਨੂੰ ਯੂ ਐਸ ਨੇ, ਅਮਰੀਕਾ ਨੇ ਚਾਰਜ ਕੀਤਾ। ਬਹੁਤ ਵੱਡੀ ਇੱਕ ਇੰਟਰਨੈਸ਼ਨਲ ਇਨਵੈਸਟੀਗੇਸ਼ਨ ਸੀਗੀ, ਕਈ ਦੇਸ਼ਾਂ ਦਾ ਇਹਦੇ ਵਿੱਚ ਹੱਥ ਸੀ। ਸੋ ਇਹ ਜਿਹੜਾ ਫਿਰੌਤੀਆਂ ਵਾਲਾ ਮਾਮਲਾ ਆ, ਇਹ ਸਿਰਫ ਇੱਕ ਦੇਸ਼ ਦੇ ਨਾਲ ਸੰਬੰਧਿਤ ਨਹੀਂ, ਕਈ ਦੇਸ਼ਾਂ ਦੇ ਨਾਲ ਸੰਬੰਧਿਤ ਆ ਤੇ ਇਸ ਜਿਹੜਾ ਯੂਕੇ ਨੈਸ਼ਨਲ ਸੀਗਾ ਇਹਨੂੰ ਗ੍ਰਿਫਤਾਰ ਕੀਤਾ ਗਿਆ ਆ। ਉੱਨੀ ਸਾਲ ਇਹਦੀ ਉਮਰ ਆ ਤੇ ਥਾਲਾ ਜੁਬੈਰ ਇਹਦਾ ਨਾਂ ਦੱਸਿਆ ਜਾ ਰਿਹਾ ਹੈ। ਗਰੁੱਪ ਦਾ ਨਾਂ ਜਿਹੜਾ ਪਾਰਟ ਆ ਇਹਦਾ ਖਾਸ ਤੌਰ ਦੇ ਉੱਤੇ ਸਾਈਬਰ ਗੈਂਗ, ਇਹਨੂੰ ਸਕੈਟਰਡ ਸਪਾਈਡਰ ਕਹਿੰਦੇ ਆ, ਸਕੈਟਰਡ ਸਪਾਈਡਰ ਵੀ ਕਹਿੰਦੇ ਆ, ਆਕਟੋ ਟੈਂਪੈਸਟ ਵੀ ਕਹਿੰਦੇ ਆ ਤੇ U N C three nine four four ਵੀ ਕਹਿੰਦੇ ਆ ਤੇ ਆਕਟੈਪਸ ਵੀ ਕਹਿੰਦੇ ਆ। ਸੋ ਇਹ ਕਈ ਨਾਵਾਂ ਦੇ ਨਾਲ ਇੱਕ ਗਰੁੱਪ ਜਿਹੜਾ ਪੂਰੇ ਦਾ ਪੂਰਾ ਸਾਈਬਰ ਗੈਂਗ ਆ। ਕ੍ਰਾਈਮ ਕੀ ਕਰਦੇ ਆ ਇਹ? ਜੁਬੇਰ ਦੇ ਉੱਤੇ ਜਿਹੜੇ ਚਾਰਜੇਸ ਲਾਏ ਗਏ ਆ ਕੰਪਿਊਟਰ ਫਰਾਡ ਦੇ, ਵਾਇਰ ਫਰਾਡ ਦੇ, ਮਨੀ ਲਾਂਡਰਿੰਗ ਦੇ, ਔਰ ਇਹ ਚਾਹੇ ਐਕਸਟੋਰਸ਼ਨ ਆ ਚਾਹੇ ਇਹ ਆ, ਇਹ ਸਾਰਾ ਕੁਝ ਹੀ ਇੱਕ ਦੂਜੇ ਦੇ ਨਾਲ ਜੁੜਿਆ ਆ। ਇਹ ਤੇ ਇਹਦੇ ਜਿਹੜੇ ਪਾਰਟਨਰਸ ਨੇ, ਉਹ ਕੀ ਕਰਦੇ, ਇਹਨਾਂ ਨੇ ਇੱਕ ਸੌ ਵੀਹ ਤੋਂ ਜ਼ਿਆਦਾ ਨੈਟਵਰਕ ਹੈਕ ਕੀਤੇ ਆ ਤੇ ਜਿਹੜੇ ਐਕਸਟੋਰਸ਼ਨ ਕੀਤੀ ਆ ਅਮਰੀਕਾ ਦੀਆਂ ਸਤਾਈ ਸੰਤਾਲੀ ਕੰਪਨੀਆਂ ਦੇ ਨਾਲ, ਸੰਤਾਲੀ ਕੰਪਨੀਆਂ ਜਾਂ ਜਿਹੜੀਆਂ ਸੰਸਥਾਵਾਂ, ਇੰਸਟੀਟਿਊਸ਼ਨ ਨੇ, ਉਹਨਾਂ ਦੇ ਨਾਲ। ਜਿਹੜੀ ਫਿਰੌਤੀ ਦਾ ਮਤਲਬ ਇੱਕ ਤਾਂ ਇਹ ਹੁੰਦਾ ਵੀ ਤੁਸੀਂ ਸਾਨੂੰ ਆ ਇੰਨੇ ਪੈਸੇ ਦੇ ਦਿਓ ਤੇ ਨਹੀਂ ਤਾਂ ਅਸੀਂ ਤੁਹਾਨੂੰ ਮਾਰ ਦੇਣਾ। ਇਹ ਜਿਹੜਾ ਕੰਮ ਕਰ ਰਹੇ ਆ, ਇਹ ਦੂਜੇ ਤਰੀਕੇ ਨਾਲ ਕਰ ਰਹੇ ਆ। ਇਹ ਕੀ ਕਰਦੇ ਆ, ਕੰਪਨੀ ਦਾ ਜਾਂ ਕਿਸੇ ਬੰਦੇ ਦਾ ਕੰਪਿਊਟਰ ਹੈਕ ਕਰ ਲੈਂਦੇ ਆ, ਉਹਨੂੰ ਫਿਰ ਫਿਰੌਤੀ ਮੰਗਦੇ ਆ ਕਿ ਅਸੀਂ ਨਹੀਂ ਤਾਂ ਤੇਰਾ ਕੰਪਿਊਟਰ ਨਹੀਂ ਤੈਨੂੰ ਵਾਪਸ ਦੇਣਾ, ਵੀ ਜਿਹੜਾ ਉਹਦਾ ਸਿਸਟਮ ਆ ਸਾਰੇ ਦਾ ਸਾਰਾ, ਇੰਨਾ ਪੈਸਾ ਸਾਨੂੰ ਦਿਓ। ਔਰ ਇਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਆ, ਸਾਰੇ ਦੇਸ਼ਾਂ ਦੇ ਵਿੱਚ ਇਹ ਕੰਮ ਕਰਦੇ ਆ। ਇਹਨਾਂ ਨੇ ਜਿਹੜੇ ਕੰਪਿਊਟਰ ਸਿਸਟਮ ਦੇ ਵਿੱਚ ਜਾ ਕੇ ਜਿਹੜੇ ਬਹੁਤ ਸੈਂਸਿਟਿਵ ਡਾਟਾ ਉਹਨੂੰ ਚੋਰੀ ਕੀਤਾ ਤੇ ਫਿਰ ਕਿਹਾ ਕਿ ਸਾਨੂੰ ਰੈਂਸਮ ਮਨੀ ਇਹਦੀ ਦਿਓ ਆਪਣੀ ਐਕਸੈਸ ਦੇ ਲਈ, ਜਾਂ ਅਸੀਂ ਤੁਹਾਡਾ ਇਹ ਸਾਰਾ ਕੁਝ ਲੀਕ ਕਰ ਦਾਂਗੇ। ਇਸ ਅਟੈਕ ਦੇ ਵਿੱਚ ਅਮਰੀਕਾ ਦੇ ਜਿਹੜੇ ਇਨਫਰਾਸਟ੍ਰਕਚਰ ਕੰਪਨੀਆਂ, ਈਵਨ ਯੂ ਐਸ ਦੀਆਂ ਅਦਾਲਤਾਂ ਵੀ ਸ਼ਾਮਲ ਆ, ਜਿੱਥੇ ਤੱਕ ਇਹਨਾਂ ਨੇ ਉਹਨਾਂ ਦੇ ਕੰਪਿਊਟਰ ਤੱਕ ਪਹੁੰਚ ਗਏ। ਲਗਭਗ ਦੱਸਿਆ ਜਾ ਰਿਹਾ ਕਿ ਜਿਹੜੇ ਵਿਕਟਮ ਨੇ ਇੱਕ ਸੌ ਪੰਦਰਾਂ ਮਿਲੀਅਨ ਡਾਲਰ ਦੇ ਚੁੱਕੇ ਆ। ਕੁਛ ਜਿਹੜੀ ਪੈਸਾ ਇਹਨਾਂ ਨੇ ਟਰੇਸ ਕੀਤਾ, ਕੁਛ ਜਿਹੜੀ ਆ ਕ੍ਰਿਪਟੋ ਵੈਲਟਸ ਦੇ ਵਿੱਚ ਗਿਆ, ਜਿਹੜਾ ਸਿੱਧਾ ਸੰਬੰਧ ਇਹਦੇ ਜਵੈਰ ਦੇ ਨਾਲ ਸੀ। ਤੁਸੀਂ ਦੇਖੋ ਵੀ ਇਹ ਕੋਈ ਮਾੜਾ ਮੋਟਾ ਨਹੀਂ, ਇੱਕ ਸੌ ਗਿਆਰਾਂ ਮਿਲੀਅਨ ਡਾਲਰ ਦਾ ਹੁਣ ਤੱਕ ਇਹ ਬੰਦਾ ਲੈ ਚੁੱਕਿਆ, ਜਾਂ ਕਹਿ ਲਓ ਇਹਦੇ ਕੋਲੇ ਇਹ ਇਹਨਾਂ ਦੇ ਕੋਲੇ ਰਲ ਕੇ ਪੈਸਾ ਆ ਚੁੱਕਿਆ ਹੈ। ਜੁਲਾਈ ਵੀਹ ਸੌ ਚੌਵੀ ਦੇ ਵਿੱਚ ਇਹਨੇ ਅੱਠ ਪੁਆਇੰਟ ਚਾਰ ਮਿਲੀਅਨ ਡਾਲਰ ਕ੍ਰਿਪਟੋ ਕਰੰਸੀ ਤੋਂ ਇੱਕ ਹੋਰ ਵਾਲਟ ਦੇ ਵਿੱਚ ਮੂਵ ਕੀਤਾ, ਜਦੋਂ ਪੁਲਿਸ ਨੇ ਇਹਦੇ ਸਰਵਰ ਜਿਹੜੇ ਸੀਜ਼ ਕੀਤੇ ਆ। ਜੇ ਇਹ ਇਹਦੇ ਉੱਤੇ ਜਿਹੜੇ ਦੋਸ਼ ਲਾਏ ਗਏ ਉਹ ਸਹੀ ਸਿੱਧ ਹੋ ਗਏ, ਪਚਾਨਵੇਂ ਸਾਲ ਦੀ ਸਜ਼ਾ ਹੋਊਗੀ ਘੱਟੋ ਘੱਟ ਅਮਰੀਕਾ ਦੇ ਵਿੱਚ, ਪਚਾਨਵੇਂ ਇਅਰਸ, ਮਤਲਬ ਇੰਨਾ ਉਮਰ ਕੈਦ ਹੀ ਹੋਊਗੀ ਵੀ ਇਹਦਾ ਛੁੱਟਣਾ ਮੁਸ਼ਕਲ ਆ। ਹੁਣ ਗਲੋਬਲ ਇਨਵੈਸਟੀਗੇਸ਼ਨ ਆ ਔਰ ਇਹ ਬਹੁਤ ਵੱਡੇ ਇਸ ਤਰ੍ਹਾਂ ਦੇ ਹੈਗੇ ਆ, ਕਈ ਆਨਲਾਈਨ ਨਾਵਾਂ ਦੇ ਨਾਲ ਇਹ ਇਹਨਾਂ ਨੂੰ ਅਰਥ ਟੂ ਸਟਾਰ ਵੀ ਕਹਿੰਦੇ ਆ, ਇਹਨੂੰ ਬ੍ਰੈਡ ਵੀ ਕਹਿੰਦੇ ਆ, ਆਸਟਨ ਵੀ ਕਹਿੰਦੇ ਆ, ਐਟ ਆਟਿਸਟਿਕ ਵੀ, ਕਈ ਨਾਂ ਆ ਇਹਦੇ। ਤੇ ਜਿਹੜੇ ਇਹ ਨੇ ਕੰਮ ਕੀਤੇ ਆ ਮਈ ਵੀਹ ਸੌ ਬਾਈ ਤੋਂ ਲੈ ਕੇ ਆ ਸਤੰਬਰ ਤੱਕ ਦੱਸੇ ਜਾ ਰਹੇ, ਔਰ ਬਹੁਤ ਵੱਡਾ ਜਿਹੜਾ ਆ ਜਿਹੜਾ ਇਹਨਾਂ ਨੇ ਇਹ ਫੜਿਆ ਆ, ਤੇ ਇਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਪ੍ਰਾਪਤੀ ਆ। ਹੋ ਸਕਦਾ ਹੁਣ ਹੋਰ ਬਹੁਤ ਸਾਰੀਆਂ ਤੰਦਾਂ ਇਹਦੇ ਕੋਲੋਂ ਸਾਹਮਣੇ ਆਉਣ। ਅਗਲੀ ਗੱਲਬਾਤ ਕੈਲਗਰੀ ਦੀ ਇੱਕ ਘਟਨਾ ਆ, ਜਿਹੜਾ ਇੱਕ ਪਾਰਟ ਸੋਰਸ ਸਟੋਰ ਆ ਤਿੰਨ ਇੱਕ ਅੱਠ ਦੋ ਬੱਤੀ ਸਟਰੀਟ ਦੇ ਉੱਤੇ ਨਾਰਥ ਈਸਟ ਦੇ ਵਿੱਚ ਕੈਲਗਰੀ ਦੇ ਵਿੱਚ, ਉੱਥੇ ਇੱਕ ਘਟਨਾ ਵਾਪਰੀ ਆ। ਇਹ ਸਾਢੇ ਕੁ ਬਾਰਾਂ ਵਜੇ ਦੁਪਹਿਰ ਦੀ ਘਟਨਾ ਆ, ਸ਼ਨੀਵਾਰ ਦੀ, ਤੇਰਾਂ ਸਤੰਬਰ ਦੀ। ਜਿਹੜਾ ਵਿਕਟਮ ਆ, ਇਹ ਇਹਨੇ ਦੱਸਿਆ ਉਹਨੇ ਬੰਦੇ ਨੇ ਕਿ ਉਹ ਆਪਣੇ ਵਹੀਕਲ ਦੇ ਵਿੱਚ ਬੈਠਾ ਸੀ, ਪਾਰਕਿੰਗ ਲੋਟ ਦੇ ਵਿੱਚ ਕਾਰ ਪਾਰਕ ਕੀਤੀ ਆ। ਹੋਇਆ ਇਹ ਕਿ ਇੱਕ ਵਿਅਕ- ਇੱਕ ਹੋਰ ਮਤਲਬ ਮੈਂ ਪੁਰਸ਼ ਤੇ ਔਰਤ ਉਹਦੇ ਕੋਲ ਆ ਗਏ।
ਤੇ ਉਹਦੇ ਆ ਕੇ ਉਹਨਾਂ ਨੇ ਉਹਦੀ ਵਿੰਡੋ ਨੂੰ ਨੌਕ ਕੀਤਾ, ਕਿਉਂਕਿ ਅੰਦਰ ਬੈਠਾ ਸੀ। ਉਹਨੇ ਦਰਵਾਜ਼ਾ ਖੋਲ੍ਹਿਆ ਤੇ ਉਹਨੇ ਡੋਰ ਖੋਲ੍ਹ ਕੇ ਉਹ, ਕਿਉਂਕਿ ਅਨਲੌਕਡ ਸੀਗੀਆਂ, ਜਦੋਂ ਉਹਨੇ ਅਨਲੌਕ ਕੀਤੀ ਡੋਰ ਤੇ ਉਹ ਜਿਹੜੀ ਔਰਤ ਸੀ ਉਹ ਅੰਦਰ ਆ ਕੇ ਕਾਰ ਦੇ ਵਿੱਚ ਉਹਦੇ ਨਾਲ ਬੈਠ ਗਈ। ਹੁਣ ਉਹਨੇ ਔਰਤ ਨੇ ਕੀ ਕੀਤਾ, ਇੱਕ ਨੈਕਲਸ ਸੀ ਉਹਦੇ ਕੋਲ, ਚੇਨ ਸੀਗੀ ਉਹ ਗਲ 'ਚ ਪਾਉਣ ਵਾਲੀ, ਉਹ ਲਿਆ ਕੇ ਉਹਨੇ ਉਹਦੇ ਗਲ 'ਚ ਪਾ ਦਿੱਤੀ। ਹੁਣ ਉਹਦੇ ਗਲ ਵਿੱਚ ਪਾਉਣ ਦੇ ਨਾਲ ਉਹ ਕਹਿੰਦੀ ਵੀ ਇਹ ਗਿਫਟ ਆ, ਫੇਕ ਗੋਲਡ ਨੈਕਲਸ ਕਾਰ ਖੁਲ੍ਹਾ ਕੇ। ਹੁਣ ਇਹ ਗੱਲ ਬੜੀ ਅਨਯੂਜ਼ੁਅਲ ਲੱਗਦੀ, ਆਮ ਤੌਰ ਤੇ ਇੱਦਾਂ ਹੁੰਦਾ ਨਹੀਂ, ਪਰ ਇਹ ਬਹੁਤ ਹੋ ਰਿਹਾ। ਇਹੀ ਅਸਲ 'ਚ ਅਸੀਂ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਾਂ ਇਹ ਖਬਰ ਸਾਂਝੀ ਕਰਨ ਦਾ ਮਤਲਬ ਇਹੀ ਹੈ। ਉਹ ਇਹ ਜਦੋਂ ਉਹ ਕਰ ਰਹੀ ਸੀ ਤੇ ਉਹਨੇ ਉਹਦੀ ਅਸਲੀ ਜਿਹੜੀ ਸੋਨੇ ਦੀ ਚੇਨ ਸੀ ਗਲ ਦੇ ਵਿੱਚੋਂ ਉਹ ਲਾਹ ਲਈ, ਜਿਹੜੀ ਦਸ ਹਜ਼ਾਰ ਡਾਲਰ ਦਾ ਨੈਕਲਸ ਸੀਗਾ, ਤੇ ਚਲੇ ਗਏ। ਤੇ ਬਾਅਦ ਦੇ ਵਿੱਚ ਪਤਾ ਲੱਗਿਆ, ਉਹਨੇ ਵਿਕਟਮ ਨੇ ਕਹਿੰਦੇ ਬਾਅਦ ਚ ਰਿਅਲਾਈਜ਼ ਕੀਤਾ ਵੀ ਨਕਲੀ ਮੇਰੇ ਗਲ 'ਚ ਪਾ ਗਏ ਆ ਤੇ ਅਸਲੀ ਲੈ ਗਏ ਆ। ਪੁਲਿਸ ਨੇ ਉਹਦੀ ਫੁਟੇਜ ਦੇਖੀ ਉੱਥੋਂ, ਸੀਸੀਟੀਵੀ ਫੁਟੇਜ, ਵੀ ਇਹ ਗੱਲ ਕੀ ਹੋਈ ਆ, ਤੇ ਉਹਦੇ ਵਿੱਚ ਸਾਫ਼ ਤੌਰ ਦੇ ਉੱਤੇ ਉਹ ਦਿਖਦਾ ਆ। ਤੇ ਉਹਨਾਂ ਨੇ ਹੁਣ ਜਿਹੜੇ ਆ ਗਵਾਹਾਂ ਦੀ ਮੰਗ ਕੀਤੀ ਜਾ ਰਹੀ ਹੈ ਕਿ ਕੋਈ ਡੈਸ਼ ਕੈਮ ਵੀਡੀਓ ਹੋਵੇ, ਜੇ ਇੱਥੇ ਕੋਈ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਵਿੱਚ ਉਸ ਏਰੀਏ ਦੇ ਵਿੱਚ ਕਾਰ ਲੈ ਕੇ ਫਿਰਦਾ ਹੋਵੇ ਤੇ ਉਹ ਜ਼ਰੂਰ ਸੰਪਰਕ ਕਰੇ। ਜਿਹੜੀ ਡਿਸਕ੍ਰਿਪਸ਼ਨ ਦੱਸੀ ਗਈ ਹੈ, ਜਿਹਨੇ ਸਾਰਾ ਕੁਝ ਕੀਤਾ, ਇਹ ਔਰਤ ਤੀਹਾਂ ਤੋਂ ਪੈਂਤੀ ਸਾਲਾਂ ਦੇ ਵਿਚਕਾਰ ਆ ਤੇ ਲਾਈਟ ਬਰਾਊਨ ਇਹਦੇ ਹੇਅਰ ਆ, ਲੰਬਾ ਬਲੈਕ ਡਰੈਸ ਪਾਈ ਆ ਤੇ ਇੱਕ ਗ੍ਰੇ ਪਰਸ ਆ ਇਹਦੇ ਕੋਲ। ਹੁਣ ਇਹ ਮਾਮਲਾ ਦੇਖੋ ਵੀ ਦਸ ਹਜ਼ਾਰ ਡਾਲਰ। ਹੁਣ ਸਧਾਰਨ ਗੱਲਬਾਤ ਦੇ ਵਿੱਚ ਜਦੋਂ ਅਸੀਂ ਕਹਿੰਦੇ ਵੀ ਇੱਦਾਂ ਕਿੱਦਾਂ ਹੋ ਗਿਆ ਵੀ ਕਿਸੇ ਬੰਦੇ ਨੇ ਤੁਹਾਡੇ ਕੋਲ ਕੋਈ ਆਵੇ ਤੇ ਤੁਹਾਡੇ ਗਲ ਦੇ ਵਿੱਚ ਨਕਲੀ ਚੇਨੀ ਪਾ ਕੇ ਚਲੇ ਜਾਵੇ ਤੇ ਅਸਲੀ ਤੁਹਾਡੀ ਲਾਹ ਕੇ ਲੈ ਜਾਵੇ, ਤੇ ਉਹ ਦਿਨ ਦਿਹਾੜੇ ਜਾਗਦੇ ਹੋਏ ਤੇ ਤੁਹਾਨੂੰ ਪਤਾ ਨਾ ਲੱਗੇ। ਅਸਲ ਦੇ ਵਿੱਚ ਬਹੁਤ ਕੁਛ ਇੱਦਾਂ ਦਾ ਕੈਨੇਡਾ ਦੇ ਵਿੱਚ ਕਈ ਥਾਵਾਂ ਦੇ ਉੱਤੇ ਘਟਨਾਵਾਂ ਵਾਪਰੀਆਂ। ਉਹ ਡਿਸਟਰੈਕਟ ਕਰਦੇ ਤੁਹਾਨੂੰ ਇੱਕ ਤਰੀਕੇ ਦੇ ਨਾਲ, ਉਹ ਮਿੰਟ ਦੋ ਕੀ ਲਾਉਂਦੇ ਆ ਵੀ ਆਹ ਅਸੀਂ ਜੀ, ਪਹਿਲੀ ਗੱਲ ਤਾਂ ਤੁਹਾਡੀ ਹੁਣ ਉਹ ਡਿਸਟਰੈਕਟ ਕਰਕੇ ਤੇ ਉਹ ਮਤਲਬ ਵਿਦਨ ਮਿੰਟਸ ਹੀ ਉੱਥੋਂ ਨਿਕਲ ਜਾਂਦੇ। ਇਹ ਇੱਕ ਤਾਂ ਮਾਨਸਿਕ ਰੂਪ ਦੇ ਵਿੱਚ ਡਿਸਟਰੈਕਸ਼ਨ ਆ। ਚੋਰ ਕੀ ਕਰਦੇ ਆ, ਉਹ ਗਿਫਟ ਜਾਂ ਇੱਕ ਫੇਕ ਨੈਕਲਸ ਲੈ ਕੇ ਕਨਫਿਊਜ਼ ਕਰ ਰਹੇ ਆ, ਤੁਹਾਡੀ ਅਟੈਂਸ਼ਨ ਨੂੰ ਸ਼ਿਫਟ ਕਰ ਦਿੰਦੇ ਆ। ਜਦੋਂ ਕੋਈ ਤੁਹਾਡੇ, ਇੱਕ ਤਾਂ ਪਹਿਲਾਂ ਤੁਸੀਂ ਐਕਸਪੈਕਟ ਹੀ ਨਹੀਂ ਕਰਦੇ ਕਿ ਤੁਹਾਡੀ ਪਰਸਨਲ ਸਪੇਸ ਦੇ ਵਿੱਚ ਆ ਕੇ ਤੁਹਾਡੇ ਨਾਲ ਆ ਕੇ ਇੱਕ ਔਰਤ ਬੈਠ ਜਾਵੇ, ਤੇ ਤੁਹਾਡਾ ਬ੍ਰੇਨ ਜਿਹੜਾ ਜਿੰਨਾ ਕੁਝ ਸੋਚਣਾ ਸ਼ੁਰੂ ਕਰ ਦਿੰਦਾ ਉਸ ਸਿਚੁਏਸ਼ਨ ਤੇ, ਔਰ ਉਹਨਾਂ ਦਾ ਰੋਜ਼ ਦਾ ਕੰਮ ਹੈ ਇਹ। ਤੇ ਉਹ ਹੱਥ ਇੰਨੇ ਤੇਜ਼ੀ ਨਾਲ ਉਹ ਸਕਿਲਡ ਨੇ ਕਿ ਉਹ ਤੁਹਾਡੇ ਗਲ ਦੇ ਵਿੱਚੋਂ ਪਾ ਕੇ ਜਦੋਂ ਤੱਕ ਤੁਹਾਨੂੰ ਕੋਈ ਸਮਝ ਆਉਣ ਲੱਗਦਾ, ਕੋਈ ਬਹਾਨਾ ਮਾਰਦੇ ਕਹੀ ਜੀ ਅੱਜ ਕੁਦਰਤੀ ਕਿਸੇ ਨੂੰ ਗਿਫਟ ਦੇਣਾ ਹੈ, ਸਾਡਾ ਦਿਨ ਚੰਗਾ ਹੈ, ਜਾਂ ਕੁਝ ਵੀ ਉਹ ਕਹਿ ਕੇ ਤੁਹਾਡੇ ਗਲ ਦੇ ਵਿੱਚ ਪਾ ਕੇ ਤੇ ਉਹ ਦੂਜੀ ਉਹਦੀ ਜਿਹੜੀ ਫਿਜ਼ੀਕਲ ਕਲੋਜ਼ ਕਲੋਜ਼ਨੈਸ ਆ ਵੀ ਤੁਹਾਡੇ ਸਰੀਰਕ ਰੂਪ ਦੇ ਵਿੱਚ ਉਹ ਔਰਤ ਨੇੜੇ ਆ ਕੇ ਬੈਠ ਗਈ ਹੈ ਤੁਹਾਡੇ ਬਿਲਕੁਲ ਨਾਲ ਤੁਹਾਡੀ ਕਾਰ ਦੇ ਵਿੱਚ, ਤੇ ਤੁਹਾਡੀ ਇੱਥੇ ਗਰਦਨ ਤੱਕ ਉਹ ਪਹੁੰਚ ਰਹੀ ਹੈ, ਤੁਹਾਨੂੰ ਦੇਖਣ ਨੂੰ ਜੈਨੂਅਨ ਲੱਗ ਰਹੀ ਹੈ, ਤੇ ਤੁਸੀਂ ਉਹ ਉਸ ਗੱਲ ਦੇ ਵਿੱਚ ਵੀ ਡਿਸਟਰੈਕਟ ਹੁੰਦੇ ਆ। ਉਹ ਰਿਐਕਸ਼ਨ ਦੇ ਵਿੱਚ ਤੁਹਾਨੂੰ ਥੋੜ੍ਹੀ ਜਿਹੀ ਅਨਕੰਫਰਟੇਬਲ ਹੁੰਦੇ ਆ ਕਿ ਕੋਈ ਸਟ੍ਰੇਂਜਰ ਤੁਹਾਡੀ ਕਾਰ ਦੇ ਵਿੱਚ ਆ, ਜਦੋਂ ਤੱਕ ਤੁਹਾਨੂੰ ਉਹ ਪਤਾ ਹੀ ਨਹੀਂ ਲੱਗਣ ਦਿੰਦੇ ਵੀ ਅਸਲ ਦੇ ਵਿੱਚ ਹੋ ਕੀ ਗਿਆ। ਤੇ ਇਹ ਰਿਪਲੇਸ ਕਰਕੇ ਉਹ ਤੁਹਾਡਾ ਫੇਕ ਜਿਹੜਾ ਆ ਗਲ ਦੇ ਵਿੱਚ ਤੁਹਾਨੂੰ ਉੱਦਾਂ ਹੀ ਲੱਗਦਾ ਤੇ ਤੁਸੀਂ ਚਲੇ ਜਾਂਦੇ ਆ। ਇਹ ਇੱਕ ਨਾਲ ਨਹੀਂ ਹੋਇਆ, ਬਹੁਤ ਸਾਰਿਆਂ ਨਾਲ ਹੋਇਆ। ਜਿਹੜੇ ਅੰਟੈਰੀਓ ਦੇ ਵਿੱਚ ਤੇਈ ਚੋਰੀਆਂ ਹੋਈਆਂ, ਦੋ ਕਜ਼ਨਸ ਬ੍ਰੈਡਫੋਰਡ ਤੋਂ ਅੰਟੈਰੀਓ ਦੇ ਵਿੱਚ ਸੀਗੀਆਂ, ਇਹਨਾਂ ਨੂੰ ਵੀਹ ਡਿਸਟਰੈਕਸ਼ਨ ਕੇਸਸ ਦੇ ਵਿੱਚ ਫੜਿਆ ਗਿਆ। ਇਹੀ ਟੈਕਨੀਕ ਸੀ ਜਿਹੜੀ ਆਪਣੇ ਸ਼ੋਲਡਰ ਸਫਰਿੰਗ ਕਹਿੰਦੇ ਆ ਇਹਨੂੰ, ਕਿ ਲੋਕਾਂ ਨੂੰ ਦੇਖਦੇ ਆ ਜਦੋਂ ਉਹ ਆਪਣਾ ਪਿੰਨ ਐਂਟਰ ਕਰਦੇ ਆ ਏ ਟੀ ਐਮ ਦੇ ਵਿੱਚ ਤੇ ਉਹਨਾਂ ਨੂੰ ਡਿਸਟਰੈਕਟ ਕਰਕੇ ਤੁਹਾਡੇ ਡੈਬਿਟ ਕਾਰਡ ਚੋਰੀ ਕਰਕੇ ਲੈ ਜਾਂਦੇ ਆ। ਕਈ ਜਿਹੜੇ ਆਹ ਆਹ ਜਿਹੜਾ ਨੈਕਲਸ ਥੈਫਟ ਇੱਥੇ ਹੋਇਆ ਕੈਲਗਰੀ ਦੇ ਵਿੱਚ, ਇਹ ਬ੍ਰੈਂਟਫੋਰਡ ਦੇ ਵਿੱਚ ਹੋਇਆ। ਇੱਕ ਔਰਤ ਆ, ਉਹਨੇ ਜਿਹੜੀ ਮਤਲਬ ਉਹ ਦੱਸ ਰਹੀ ਸੀ ਕਿ ਜਦੋਂ ਉਹ ਸਟ੍ਰੇਂਜਰ ਆ ਕੇ ਤੇ ਉਹਦਾ ਨੈਕਲਸ ਲਾਹ ਕੇ ਲੈ ਗਿਆ, ਮਤਲਬ ਸਿਰਫ ਘੁੰਮਣ ਦੇ ਨਾਲ ਹੀ, ਤੇ ਉਹਦਾ ਮਤਲਬ ਤਿੰਨ ਹਜ਼ਾਰ ਡਾਲਰ ਦਾ ਉਹ ਨੈਕਲਸ ਹੈਗਾ। ਇਹਨਾਂ ਇਹਨੂੰ ਡਿਸਟਰੈਕਸ਼ਨ ਥੈਫਟ ਦੇ ਵਿੱਚ ਇਕੱਲਾ ਕੈਲਗਰੀ ਨਹੀਂ, ਟੋਰਾਂਟੋ ਦੇ ਵਿੱਚ ਬਹੁਤ ਵਾਧਾ ਹੋਇਆ। ਤਿੰਨ ਸੌ ਚੁਹੱਤਰ ਡਿਸਟਰੈਕਸ਼ਨ ਥੈਫਟ ਇੱਥੇ ਦੱਸੇ ਜਾ ਰਹੇ ਆ ਸਾਲ ਦੇ ਵਿੱਚ, ਪਿਛਲੇ ਸਾਲ ਸਿਰਫ ਅਠਾਈ ਹੋਏ ਸੀ। ਜਿਊਲਰੀ ਤੇ ਪਰਸੋਂ ਸਾਰਾ ਕੁਝ ਜਿਹੜਾ ਐਡਮਿੰਟਨ ਦੇ ਵਿੱਚ ਕਈ ਕੁਛ ਇਦਾਂ ਦਾ ਪਹਿਲਾਂ ਵਾਪਰਿਆ। ਸੋ ਇਹ ਗੱਲ ਦੇਖਣ ਨੂੰ ਬੜੀ ਅਜੀਬ ਜਿਹੀ ਲੱਗਦੀ ਹੈ, ਪਰ ਘਟਨਾਵਾਂ ਖਾਸ ਤੌਰ ਤੇ ਜਿਹੜੇ ਸਿਆਣੇ ਬੰਦੇ ਨੇ ਨਾ, ਬਜ਼ੁਰਗ ਨੇ, ਉਹਨਾਂ ਨੂੰ ਜ਼ਿਆਦਾ ਕਰਕੇ ਇਹ ਟਾਰਗੇਟ ਕਰਦੇ ਆ ਤੇ ਮਤਲਬ ਪਤਾ ਵੀ ਨਹੀਂ ਲੱਗਣ ਦਿੰਦੇ। ਤੁਹਾਡਾ ਅਸਲੀ ਸੋਨਾ ਤੁਹਾਡੇ ਸਾਹਮਣੇ ਤੁਹਾਨੂੰ ਟ੍ਰਿਕ ਕਰਕੇ ਤੁਹਾਡੇ ਗਲ ਦੇ ਵਿੱਚੋਂ ਲਾਹ ਕੇ, ਜਿੰਨੇ ਚਿਰ ਨੂੰ ਤੁਹਾਨੂੰ ਸਮਝ ਲੱਗਦਾ ਕਿ ਮੇਰੀ ਚੇਨ ਹੈ ਨਹੀਂ, ਇਹ ਤੁਹਾਡੇ ਤੋਂ ਦਸ ਕਦਮ ਦੂਰ ਤੇ ਮੁੜ ਕੇ ਦੌੜ ਜਾਂਦੇ। ਇੱਕ ਅਗਲੀ ਗੱਲਬਾਤ ਜਿਹੜੀ ਕਰਨੀ ਹੈ, ਨਵਾਂ ਇੱਕ ਗਰੁੱਪ ਆ। ਇਸ ਗਰੁੱਪ ਦਾ ਨਾਂ ਇੱਥੇ ਸਰੀ ਦੇ ਵਿੱਚ ਫਿਕਸ ਸਿਟੀ ਹਾਲ ਦਾ ਫਿਕਸ ਸਿਟੀ ਹਾਲ ਇਹਦਾ ਨਾਂ ਰੱਖਿਆ ਗਿਆ। ਇਹ ਇਹਦੇ ਵਿੱਚ ਕੁਝ ਸਾਬਕਾ ਪੋਲੀਟੀਸ਼ੀਅਨਸ ਨੇ, ਕਮਿਊਨਿਟੀ ਲੀਡਰਸ ਨੇ, ਇਹਨਾਂ ਨੇ ਬੀ ਸੀ ਵਾਈਡ ਇੱਕ ਕੈਂਪੇਨ ਲਾਂਚ ਕੀਤੀ ਆ, ਇੱਕ ਇਹਨਾਂ ਨੇ ਮਿਸ਼ਨ ਸ਼ੁਰੂ ਕੀਤਾ ਆ। ਉਹ ਇਹ ਆ, ਇਹ ਚਾਹੁੰਦੇ ਇਹ ਆ ਕਿ ਜਿਹੜੀ ਐਟ ਲਾਰਜ VOTING system ਆ, ਇਹਨੂੰ ਬੰਦ ਕੀਤਾ ਜਾਵੇ ਬ੍ਰਿਟਿਸ਼ ਕੋਲੰਬੀਆ ਦੇ ਵੱਡੇ ਸ਼ਹਿਰਾਂ ਦੇ ਵਿੱਚ। ਹੁਣ ਮਿਊਨਿਸਪਲ ਇਲੈਕਸ਼ਨ ਆ ਰਹੀ ਆ, ਉਸ ਮਿਊਨਿਸਪਲ ਇਲੈਕਸ਼ਨ ਦੇ ਸਬੰਧ ਦੇ ਵਿੱਚ ਜਿਹੜਾ ਇਲੈਕਸ਼ਨ ਦਾ ਪ੍ਰੋਸੈਸ ਆ, ਜਿਹੜੀ ਜਿਹੜੀ ਬੀ ਸੀ ਦੇ ਵਿੱਚ ਇਲੈਕਸ਼ਨ ਆ, ਉਹ ਅਗਲੇ ਸਾਲ ਅਕਤੂਬਰ ਸਤਾਰਾਂ ਅਕਤੂਬਰ ਨੂੰ ਇਲੈਕਸ਼ਨ ਹੋਣੀ ਆ। ਉਹਦੇ ਲਈ ਇਹ ਤਬਦੀਲੀ ਕਰਨਾ ਚਾਹੁੰਦੇ ਵੀ ਅਸਲ ਦੇ ਵਿੱਚ ਵੋਟਾਂ ਦਾ ਸਿਸਟਮ ਠੀਕ ਨਹੀਂ ਆ। ਇਹ ਇੱਕ ਵੱਡਾ ਇਹਨਾਂ ਦਾ ਮੁੱਦਾ ਕਿ ਵੋਟਾਂ ਪਾਉਣ ਦਾ ਤਰੀਕਾ ਠੀਕ ਨਹੀਂ। ਇਹ ਚਾਹੁੰਦੇ ਆ ਕਿ ਜਿਹੜੀ ਐਟ ਲਾਰਜ VOTING system ਆ, ਇਹਨੂੰ ਬਦਲਿਆ ਜਾਵੇ। ਐਟ ਲਾਰਜ VOTING system ਕੀ ਆ? ਇਹਦੇ ਵਿੱਚ ਵੋਟਰ ਇੱਕ ਪੂਰੇ ਸ਼ਹਿਰ ਦੇ ਵਿੱਚ ਜਿਹੜੀ ਉਮੀਦਵਾਰਾਂ ਦੀ ਲਿਸਟ ਦਿੱਤੀ ਹੁੰਦੀ ਆ, ਉਹਦੇ ਵਿੱਚੋਂ ਉਹ ਚੂਜ਼ ਕਰਦਾ ਆ, ਨਾ ਕਿ ਲੋਕਲ ਰਿਪਰੈਜ਼ੈਂਟੇਟਿਵ ਉਹਦੀ ਸਪੈਸੀਫਿਕ ਨੇਬਰਹੁੱਡ ਦੇ ਵਿੱਚੋਂ। ਸਰੀ ਦੇ ਵਿੱਚ ਵੋਟਾਂ ਕਿੱਦਾਂ ਪੈਂਦੀਆਂ ਸਿਟੀ ਦੀਆਂ ਜਾਂ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ? ਹੁੰਦਾ ਕੀ ਆ ਕਿ ਇੱਕ ਸਲੇਟਸ ਜਿਹੜੀਆਂ ਆ ਜਾਂਦੀਆਂ, ਆ ਨਾ ਪਾਰਟੀ ਦਾ, ਆ ਨਾ ਪਾਰਟੀ ਦਾ, ਆ ਇੰਨੇ ਕਾਉਂਸਲਰ ਖੜੇ ਹੋ ਗਏ, ਉਹ ਇੱਕ ਗਰੁੱਪ ਕਾਉਂਸਲਰ ਦਾ ਖੜਾ ਆ। ਤੁਸੀਂ ਵੋਟ ਪਾਉਣੀ ਆ ਸਾਰਿਆਂ ਨੂੰ, ਜਿਹਨੂੰ ਜਿਹਨੂੰ ਤੁਸੀਂ ਪਾਉਣੀ ਆ, ਤੁਸੀਂ ਉਹ ਵੋਟ ਪਾਉਣੀ ਪਾ ਦਿੰਦੇ ਆ ਤੇ ਉਹਦੇ ਵਿੱਚੋਂ ਉਹ ਚੁਣ ਲਿਆ ਜਾਂਦਾ ਆ। ਹੁਣ ਹੁੰਦਾ ਕੀ ਆ, ਮੰਨ ਲਓ ਨਿਊਟਨ ਆ ਜਾਂ ਵਾਲੀ ਆ ਜਾਂ ਗਿਲਫਰਡ ਆ ਜਾਂ ਕਹਿ ਲਓ ਕਲੋਵਰਡੇਲ ਆ, ਇਹਨਾਂ ਦੇ ਵਿੱਚ ਸਿਟੀ ਕੌਂਸਲ ਦੇ ਵਿੱਚੋਂ ਕੋਈ ਬੰਦਾ ਹੀ ਨਹੀਂ ਜਾਂਦਾ, ਪ੍ਰੋਪਰ ਰਿਪਰੈਜ਼ੈਂਟੇਸ਼ਨ ਹੀ ਹੈ ਨਹੀਂ।
ਇਹ ਗਰੁੱਪ ਇਹ ਕਹਿ ਰਿਹਾ ਕਿ ਵਾਰਡ ਸਿਸਟਮ ਕਰ ਦਿਓ, ਕਿ ਨੇਬਰਹੁੱਡ ਬੇਸਡ ਕਨਸਟੀਚੁਐਂਸੀਜ਼ ਹੋਣ, ਜਿੱਦਾਂ ਪ੍ਰੋਪੋਰਸ਼ਨਲ ਰਿਪਰੈਜ਼ੈਂਟੇਸ਼ਨ ਵਰਗਾ ਆ, ਤੇ ਉਹਦੇ ਹਰ ਇੱਕ ਏਰੀਏ ਦੇ ਵਿੱਚੋਂ ਉਹਨਾਂ ਦਾ ਆਪਣਾ ਕਾਉਂਸਲਰ ਹੋਵੇ। ਨਿਊਟਨ ਦਾ ਇੱਕ ਕਾਉਂਸਲਰ ਹੋਵੇ, ਵਾਲੀ ਦਾ ਇੱਕ ਕਾਉਂਸਲਰ ਹੋਵੇ, ਇੱਥੇ ਦਾ ਕਲੋਵਰਡੇਲ ਦਾ ਇੱਕ ਕਾਉਂਸਲਰ ਹੋਵੇ, ਐਦਾਂ ਚੁਣ ਹੋ ਕੇ ਜਾਣ, ਉਹ ਆਪਣਾ ਵਾਰਡ ਦੇ ਵਿੱਚੋਂ ਚੁਣਨ, ਫਿਰ ਉਹ ਅੱਗੇ ਜਾਵੇ, ਉਹ ਸਹੀ ਰਿਪਰੈਜ਼ੈਂਟੇਸ਼ਨ ਆ। ਇੱਥੇ ਪਤਾ ਨਹੀਂ ਲੱਗਦਾ ਕਿ ਕਿਹਨੇ ਕਿੱਥੇ ਵੋਟਾਂ ਕਿਹਨੂੰ ਪਾਈਆਂ। ਇਹ ਇਹ ਕਰ ਰਿਹਾ ਕਿ ਬੀਸੀ ਸਰਕਾਰ ਨੂੰ ਕੋਰਟ ਦੇ ਵਿੱਚ ਲਿਜਾਣਾ ਚਾਹੁੰਦੇ ਆ B C Charter of Rights ਤੇ ਐਂਡ ਫਰੀਡਮਸ ਦੇ ਤਹਿਤ, ਤੇ ਇਹ ਕਹਿ ਰਹੇ ਆ ਕਿ ਜਿਹੜਾ ਆਹ ਸਿਸਟਮ ਆ, ਇਸ ਵੇਲੇ ਕਰੰਟ ਸਿਸਟਮ ਚੱਲ ਰਿਹਾ, ਅਨਫੇਅਰ ਆ, ਇਹ ਠੀਕ ਨਹੀਂ ਹੈ। ਪ੍ਰੀਮੀਅਰ ਮਾਈਕ ਹਰਕੋਰਟ, ਇਹ ਸਾਬਕਾ ਪ੍ਰੀਮੀਅਰ ਆ ਸਾਡੇ। ਜਸਵੀਰ ਸੰਧੂ ਨੇ ਆਪਣੇ ਐਨਡੀਪੀ ਦੇ ਪੁਰਾਣੇ ਐਮਪੀ ਰਹਿ ਚੁੱਕੇ ਆ ਇੱਥੋਂ, ਪਿਛਲੀ ਵਾਰੀ ਵੀ ਕੌਂਸਲਰ ਖੜੇ ਹੋਏ ਸੀ ਇਹ। ਇਸੇ ਤਰ੍ਹਾਂ ਲਿਬੀ ਡੇਵਿਸ, ਸਾਬਕਾ ਐਮਐਲਏ ਕੈਟਰੀਨਾ ਸ਼ੈਨ ਤੇ ਵੈਨਕੂਵਰ ਦੇ ਜਿਹੜੇ ਸਾਬਕਾ ਮੇਅਰ ਨੇ ਕੈਨੇਡੀ ਸਟੂਅਰਟ, ਬਹੁਤ ਵੱਡੇ ਨਾਂ ਨੇ ਇਹ ਸਾਰੇ ਇਕੱਠੇ ਹੋ ਕੇ ਇਧਰਲੇ ਪਾਸੇ ਨੂੰ ਚੱਲ ਰਹੇ ਆ। ਦਲੀਲ ਇਹ ਆ ਉਹਨਾਂ ਦੀ ਕਿ ਐਟ ਲਾਰਜ ਹੈਗਾ, ਜਾਂ ਇਹਦਾ ਮਤਲਬ ਕੀ ਹੈ ਇਸ VOTING ਦਾ, ਜਿਹੜੀਆਂ ਜਿਹੜੀਆਂ ਮਤਲਬ ਰੇਸ਼ਲਾਈਜ਼ਡ ਕਮਿਊਨਿਟੀਜ਼ ਨੇ ਜਾਂ ਇੰਡੀਜੀਨੀਅਸ ਲੋਕ ਨੇ ਜਾਂ ਕੁਝ ਹੋਰ ਨੇਬਰਹੁੱਡਸ ਨੇ, ਉਹ ਸਿਟੀ ਕੌਂਸਲ ਦੇ ਵਿੱਚ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਘਟ ਜਾਂਦੀ ਆ। ਸੋ ਇਹਨੂੰ ਤੋੜਨ ਦੇ ਲਈ ਇਹ ਇਹ ਯਤਨ ਕਰ ਰਹੇ ਆ ਵੀ ਇਹਦਾ ਕੁਛ ਨਾ ਕੁਛ ਕੀਤਾ ਜਾਵੇ। ਐਕਚੁਅਲ ਇਸ਼ੂ ਅਸਲ ਦੇ ਵਿੱਚ ਇਹ ਆ ਕਿ ਬੀਸੀ ਦੇ ਵੱਡੇ ਸ਼ਹਿਰਾਂ ਦੇ ਵਿੱਚ ਕੌਂਸਲ ਜਿਹੜੀ ਆ ਐਟ ਲਾਰਜ ਸਿਸਟਮ ਨੂੰ ਯੂਜ਼ ਕਰ ਰਹੀ ਆ। ਇਹਦਾ ਮਤਲਬ ਇਹ ਆ ਕਿ ਹਰ ਇੱਕ ਬੰਦਾ ਸ਼ਹਿਰ ਦੇ ਵਿੱਚ ਵੋਟ ਪਾਉਂਦਾ, ਉਸੇ ਇੱਕੋ ਹੀ ਪੂਲ ਆ ਕੈਂਡੀਡੇਟਸ ਦਾ ਉਹਦੇ ਲਈ, ਤੇ ਜਿਹੜੇ ਵਿਨਰ ਆ ਉਹ ਸਾਰੇ ਸ਼ਹਿਰ ਨੂੰ ਫਿਰ ਰਿਪਰੈਜ਼ੈਂਟ ਕਰਦੇ ਆ। ਵੀ ਸੱਤ ਬੰਦੇ ਜਾਂ ਜਿੰਨੇ ਬੰਦੇ ਖੜੇ ਹੋ ਗਏ, ਉਹ ਇੱਕ ਬੰਦੇ ਸਾਰੇ ਸ਼ਹਿਰ ਦੇ ਇੱਕੋ ਹੀ ਬੰਦੇ ਆ ਉਹ। ਜੇ ਦਸ ਆ ਜਾਂ ਸੱਤ ਆ ਤਾਂ ਕਿਸੇ ਵੱਡੇ ਸ਼ਹਿਰ ਦੇ ਵਿੱਚ ਜਾਂ ਛੋਟੇ ਸ਼ਹਿਰ ਦੇ ਵਿੱਚ ਉਹ ਸਾਰੇ ਸ਼ਹਿਰ ਦੇ ਹੀ ਸੱਤ ਨੇ। ਚ ਹੋਣਾ ਇਹ ਚਾਹੀਦਾ ਕਿ ਉਹਨਾਂ ਨੂੰ ਹਲਕੇ ਵੰਡ ਦਿਓ, ਵਾਰਡ ਬਣਾ ਦਿਓ, ਆਹ ਇਲਾਕੇ ਚੋਂ ਇੱਕ, ਇਹਦੇ ਚੋਂ ਇੱਕ, ਟੋਟਲ ਸੱਤ ਹੋ ਗਏ। ਉਸ ਹਲਕੇ ਦੇ ਲੋਕ ਆਪਣੇ ਨੂੰ ਚੁਣਨ ਵੀ ਇੱਥੇ ਆਹ ਤਿੰਨ ਖੜੇ, ਇਹਨਾਂ ਚੋਂ ਅਸੀਂ ਇੱਕ ਚੁਣ ਲਿਆ, ਵਾਲੀ ਚੋਂ ਇੱਕ ਚੁਣ ਲਿਆ, ਨਿਊਟਨ ਚੋਂ ਇੱਕ ਚੁਣ ਲਿਆ, ਇਹ ਸਾਰੇ ਇਕੱਠੇ ਹੋ ਕੇ ਜਾਣ ਵੀ ਮੇਰੇ ਹਲਕੇ ਦਾ ਇੱਕ ਰਿਪਰੈਜ਼ੈਂਟੇਟਿਵ ਤਾਂ ਹੋਵੇ, ਮੈਨੂੰ ਪਤਾ ਤਾਂ ਹੋਵੇ ਇਹਨੂੰ ਮੈਂ ਵੋਟ ਪਾਉਣੀ, ਇਸ ਬੰਦੇ ਨੂੰ ਮੇਰੇ ਹਲਕੇ ਦੇ ਰੌਲੇ ਪਤਾ ਹੋਣ। ਹੁਣ ਉਹ ਟੋਟਲ ਜਿਹੜੇ ਮਤਲਬ ਤੁਸੀਂ ਸੱਤ ਕਿਸੇ ਸ਼ਹਿਰ ਦੇ ਵਿੱਚ ਚੁਣ ਲਏ ਆ, ਉਹ ਸੱਤ ਸਾਰੇ ਸ਼ਹਿਰ ਦੇ ਸਾਂਝੇ ਹੀ ਨੇ। ਵੀ ਇਹ ਸਿਸਟਮ ਜਿਹੜਾ ਆ, ਫਿਕਸ ਸਿਟੀ ਹਾਲ ਇਹਦਾ ਗਰੁੱਪ ਦਾ ਨਾਂ ਆ, ਇਹ ਚਾਹੁੰਦੇ ਆ ਕਿ ਇਹਨੂੰ ਕਿਸੇ ਨਾ ਜਿਹੜੀ ਲੋਕਲ ਰਿਪਰੈਜ਼ੈਂਟੇਸ਼ਨ ਆ ਉਹ ਉਹਨੂੰ ਵਧਾਇਆ ਜਾਵੇ ਜਾਂ ਜਿਹੜੀ ਨੇਬਰਹੁੱਡ ਆ ਉਹਦਾ ਜਿਹੜਾ ਸਾਰਾ ਕੁਛ ਆ ਸਾਹਮਣੇ ਜ਼ਰੂਰ ਆਉਣਾ ਚਾਹੀਦਾ, ਤਾਂ ਹੀ ਜਿਹੜਾ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਕੁਛ ਹੋ ਸਕਦਾ ਹੈ।
ਅਗਲੀ ਗੱਲਬਾਤ, ਇੱਕ ਨਵੀਂ ਕ੍ਰਾਸ ਬਾਰਡਰ ਇਵੈਂਟ ਕਰਾਇਆ ਜਾ ਰਿਹਾ ਹੈ। ਇਹਨੂੰ ਹੈਂਡਸ ਅਕ੍ਰੋਸ ਦਾ ਵਾਟਰ ਕਿਹਾ ਜਾ ਰਿਹਾ ਹੈ, ਤਾਂ ਕਿ ਅਮਰੀਕਾ ਕੈਨੇਡਾ ਦੀ ਜਿਹੜੀ ਫਰੈਂਡਸ਼ਿਪ ਆ ਇਹਨੂੰ ਸੈਲੀਬ੍ਰੇਟ ਕੀਤਾ ਜਾ ਸਕੇ ਜਾਂ ਇਹਨੂੰ ਵਧਾਇਆ ਜਾ ਸਕੇ। ਅਮਰੀਕਾ ਕੈਨੇਡਾ ਦੇ ਵਿੱਚ ਇਸ ਵੇਲੇ ਤਣਾਅ ਆ, ਪੋਲੀਟੀਕਲ ਟੈਨਸ਼ਨ ਆ, ਇਹਨੂੰ ਘਟਾਉਣ ਦੇ ਲਈ ਇਹ ਯਤਨ ਕੀਤਾ ਜਾ ਰਿਹਾ ਵੀ ਜਿਹੜੀਆਂ ਔਰਕਸ ਆਈਲੈਂਡ ਔਰਕਸ ਆਈਲੈਂਡ ਇੱਥੇ ਵਾਸ਼ਿੰਗਟਨ ਅਮਰੀਕਾ ਦੇ ਵਿੱਚ ਆ ਤੇ ਸਾਲਟ ਸਪਰਿੰਗ ਆਈਲੈਂਡ ਇਹ ਬੀਸੀ ਦੇ ਵਿੱਚ ਆ। ਇਹ ਕਹਿੰਦੇ ਵੀ ਅਸੀਂ ਇੱਧਰੋਂ ਕਿਸ਼ਤੀਆਂ ਲੈ ਕੇ ਆਉਂਦੇ ਆ, ਤੁਸੀਂ ਉੱਧਰੋਂ ਕਿਸ਼ਤੀਆਂ ਲੈ ਕੇ ਆਓ। ਜਿਹੜਾ ਵੈਲਬਰੀ ਬੇ ਆ, ਇਹਦੇ ਵਿੱਚ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਆ ਕੇ ਤੁਸੀਂ ਉੱਧਰ ਇਕੱਠੇ ਹੋ ਜਾਓ, ਅਸੀਂ ਇੱਧਰ ਇਕੱਠੇ ਹੋਣੇ ਤੇ ਆਪਾਂ ਉੱਥੇ ਹੱਥ ਮਿਲਾਉਂਦੇ ਆ, ਤਾਂ ਕਿ ਇੱਕ ਜਿਹੜਾ ਸੰਕੇਤ ਹੋਵੇ ਕਿ ਅਸੀਂ ਇੱਥੇ ਮਿੱਤਰਤਾ ਚਾਹੁੰਦੇ ਜਾਂ ਦੋਸਤੀ ਚਾਹੁੰਦੇ ਆ। ਜਿਹੜੇ ਇਹ ਸਾਰੇ ਜਿਹੜੇ ਹੋਣਗੇ ਫਲੋਟੀਅਲਸ ਹੋਣਗੇ, ਇਹ ਅੱਜ ਉੱਨੀ ਸਤੰਬਰ ਨੂੰ ਸਾਢੇ ਤਿੰਨ ਵਜੇ ਇਹ ਮਿਲ ਰਹੇ ਆ ਇੱਥੇ, ਜਿਹਦੇ ਤੋਂ ਬਾਅਦ ਫਿਰ ਸਾਢੇ ਪੰਜ ਵਜੇ ਇੱਕ ਸੈਰੇਮਨੀ ਹੈ ਸਾਲਟ ਸਪਰਿੰਗ ਆਈਲੈਂਡ ਦੇ ਉੱਤੇ ਕੰਟੀਨੈਂਟਲ ਪਾਰਕ ਦੇ ਵਿੱਚ। ਸੋ ਲਗਭਗ ਸੌ ਦੇ ਕਰੀਬ ਜਿਹੜੀਆਂ ਬੋਟਸ ਨੇ ਇੱਥੇ ਇਕੱਠੀਆਂ ਹੋ ਕੇ ਇੱਕ ਜਿਹੜਾ ਦੋਸਤੀ ਦਾ ਸੁਨੇਹਾ ਦੇ ਰਹੀਆਂ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।